ਜੀ ਜੀ ਨੂੰ ਲੱਕੀ ਪ੍ਰੈਸ ਕਾਨਫਰੈਂਸ ਦਿੱਤੀ ਜੀ ਪਹਿਲਾ ਜਿਹੜਾ ਮਸਲਾ ਹੈ ਪਿੰਡ ਪੱਕਾ ਜਿਹੜਾ ਡਬਲ ਮਰਡਰ ਹੋਇਆ ਸੀ ਇੱਕ ਮੰਗਪਾਗਲੀ ਵਰਤ ਘਟਨਾ ਹੋਈ ਸੀ ਜਿਹ ਵਿੱਚ ਇੱਕ ਫਾਜ਼ਲ ਸੰਦੀਓ ਦਾ ਬਹੁਤ ਹੀ ਇੱਕ ਬਰੂਟਲ ਤਰੀਕੇ ਨਾਲ ਮਰਡਰ ਹੋਇਆ ਸੀ ਉਹ ਚ ਫਾਜ਼ਲ ਕਾ ਪੁਲਿਸ ਦੀ ਸਾਡੀ ਸਾਰੀ ਟੀਮ ਇਨਕਲੂਡਿੰਗ ਡੀਐਸਪੀ ਡੀ ਰਸ਼ਪਾਲ ਜੀ ਡੀਐਸਪੀ ਜਲਾਲਾਬਾਦ ਅਚੀਆਮ ਸ਼ਰਮਾ ਜੀ ਸੀਆਈਏ ਦੀ ਟੀਮ ਇੰਸਪੈਕਟਰ ਸਚਿਨ ਇੰਸਪੈਕਟਰ ਅਮਰਿੰਦਰ ਐਡੀਸ਼ਨਲ ਐਸਐਚਓ ਅਰਨੀ ਵਾਲਾ ਗੁੰਦਰ ਤੇ ਇਹ ਜਿਹੜੀ ਮੇਰੀ ਪੂਰੀ ਟੀਮ ਮੇਰੇ ਪਿੱਛੇ ਖੜੀ ਹੈ ਇਹਨਾਂ ਨੇ ਬਹੁਤ ਮਿਹਨਤ ਕਰਕੇ 24 ਘੰਟਿਆਂ ਤੋਂ ਘੱਟ ਸਮੇਂ 'ਚ ਵਕ-ਵਕ ਥਾਵਾ ਤੇ ਰੇਡਾਂ ਕਰਕੇ ਉਹਦੇ 'ਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਪਾਈ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਬੰਦਾ ਸੀ ਜਿਹਨੇ ਫਾਇਰ ਕੀਤੇ ਸੀ ਆਪਣੇ ਲਾਇਸੈਂਸ ਹੀ ਪਿਸਤੌਲ ਉਹਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਵਰਦਾ 'ਚ ਵੜਿਆ ਗਿਆ ਪਿਸਤੌਲ ਉਹਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੋ ਇਹ ਸਾਡੀ ਇੱਕ ਕੋਸ਼ਿਸ਼ ਹੈ ਪੰਜਾਬ ਪੁਲਿਸ ਦੀ ਫਾਜ਼ਿਲਕਾ ਪੁਲਿਸ ਦੀ ਕਿ ਜਿਹੜੀ ਡੀਸੀਜ਼ਡ ਦੀ ਫੈਮਿਲੀ ਹੈ ਉਹਨੂੰ ਅਸੀਂ ਇੱਕ ਇਨਸਟੈਂਟ ਜਸਟਿਸ ਬਵਾਣ ਦੀ ਕੋਸ਼ਿਸ਼ ਕੀਤੀ ਹੈ ਐਂਡ ਵੀ ਵਿਲ ਆਲਸੋ ਇਨਸ਼ੋਰ ਇਸ ਕੇਸ ਇਨਵੈਸਟੀਗੇਸ਼ਨ ਜਿੰਨਾ ਜਲਦੀ ਤੋਂ ਜਲਦੀ ਸਮੇਂ 'ਚ ਅਸੀਂ ਪੂਰੀ ਕਰ ਸਕਣ ਤੇ ਅਦਾ ਸਹੀ ਤਰੀਕੇ ਨਾਲ ਪ੍ਰੋਪਰ ਐਵਿਡੈਂਸਿਸ ਜਮਤੇ ਲਿਆ ਕੇ ਬਹੁਤ ਜਲਦੀ ਅਸੀਂ ਚਲਾਨੀ ਪੇਸ਼ ਕਰਾਂਗੇ। ਕਿ ਕਿ ਮਾਮਲੇ ਜਿਹੜਾ ਤਿੰਨ ਜਿਹੜਾ ਫਰਾਰ ਹੋਏ ਜਿਹੜੇ ਤਿੰਨ ਬੰਦੇ ਅਰੈਸਟ ਕੀਤੇ ਗਏ ਆ ਉਹ ਚ ਅਨਮੋਲ ਸਿੰਘ ਉਰਫ ਮੋਲਾ ਰਘੂਵੀਰ ਸਿੰਘ ਉਰਫ ਗੁੰਮਾ ਔਰ ਪਲਵਿੰਦਰ ਸਿੰਘ ਉਰਫ ਪਿੰਡਾ ਇਹ ਚ ਪਲਵਿੰਦਰ ਸਿੰਘ ਉਰਫ ਪਿੰਡਾ ਇਹਨੇ ਮੇਨ ਜੜੀ ਹੈਗੀ ਗੁਲੀਆਂ ਉੱਤੇ ਚਲਾਈਆਂ ਸੀਗੀਆਂ। ਅਨਦਰ ਪ੍ਰੀਵੀਅਸ ਜਿਹੜਾ ਸਟੈਂਡਿੰਗ ਡਿਸਕਿਊਟ ਸੀ ਉਹ ਠੇਕੇ ਦੀ ਜ਼ਮੀਨ ਨੂੰ ਲੈ ਕੇ ਸੀ ਤੇ ਪਰਸੋ ਸ਼ਾਮੀ ਪਾਣੀ ਦੀ ਵਾਰੀ ਨੂੰ ਲੈ ਕੇ ਇਹਨਾਂ ਦਾ ਇੱਕ ਟ੍ਰਿਗਰਿੰਗ ਫਲੈਸ਼ ਪੁਆਇੰਟ ਹੋਇਆ ਜੇ ਚ ਪਰਮਿੰਦਰ ਸਿੰਘ ਕਿੱਦਾਂ ਔਰ ਇਹਦੇ ਨਾਲ ਇਹਦੇ ਬਾਕੀ ਅਸੋਸੀਏਟਸ ਨੇ ਉਸ ਉੱਥੇ ਜਾ ਕੇ ਇਹ ਡਿਸੀਜ਼ ਦੇ ਗੁਲੀ ਸਾਹਮਣੇ ਉੱਥੇ ਅਟੈਕ ਕੀਤਾ ਤੇ ਪਿਸਟਲ ਫਾਇਰ ਦੇ ਵਿਜਨ ਨਾਲ ਉਹਨਾਂ ਦੀ ਅਨਫੋਰਚੂਨੇਟ ਡੈਥ ਜਿ ਜਿਨੇ ਰਾਉਂਡ ਫਾਇਰ ਹੋਏ ਹੈ ਦੈਟ ਇਜ਼ ਅ ਸਬਜੈਕਟ ਆਫ ਅਸੈਸਮੈਂਟ ਕਲ ਪੋਸਟਮਾਰਟਮ ਹੋਇਆ ਡਾਕਟਰਸ ਨੇ ਆਪਣੀ ਫਾਈਨਡਿੰਗਸ ਜੋ ਹੈ ਉਹ ਪੋਸਮਾਰਟਮ ਰਿਪੋਰਟਸ ਉੱਤੇ ਉਹਨਾਂ ਨੇ ਲਿਖ ਦਿੱਤੀ ਕਿ ਜਿਹੜਾ ਇਸ਼ੂ ਸੀ ਉਹ ਪੁਲਿਸ ਦੇ ਨੋਟਿਸ 'ਚ ਨਹੀਂ ਸੀ ਕਿਉਂਕਿ ਕਿਸੇ ਵੀ ਦੋਨੋਂ ਪਖਤਰਾ 'ਚ ਕਿਸੇ ਨੇ ਵੀ ਪੁਲਿਸ ਨੂੰ ਇਸ ਤੋਂ ਪਹਿਲਾਂ ਅਪਰੋਚ ਨਹੀਂ ਕੀਤਾ ਸੀ ਬਟ ਪਿੰਡੋਂ ਜਦੋਂ ਅਸੀਂ ਪਤਾ ਕੀਤਾ ਤਾਂ ਉੱਥੋਂ ਸਾਨੂੰ ਪਤਾ ਚੱਲਿਆ ਕਿ ਇਹ ਕਾਫੀ ਹੈ ਕਈ ਸਾਲਾਂ ਤੋਂ ਇਹ ਇੱਕ ਪ੍ਰੀਵੀਅਸ ਲੌਂਗ ਸਟੈਂਡਿੰਗ ਡਿਸਪਿਊਟ ਸੀਗਾ ਜਿਹਦੇ 'ਚ ਪਰਸੋ ਇਹ ਪਾਣੀ ਦੇ ਬਾਰੇ ਨੂੰ ਲੈ ਕੇ ਇੱਕ ਫਲੈਸ਼ ਪੁਆਇੰਟ ਹੋਇਆ ਤੇ ਇਹ ਇੱਕ ਮੰਦਭਾਗੀ ਘਟਨਾ ਉਹ ਟ੍ਰਿਗਰ ਹੋਈ ਇਹ ਜਦੋਂ ਵਾਰਦਾਤ ਹੋਈ ਤੇ ਫਿਰ ਬੰਦਾ ਫੜਬੜਾ ਹੈ ਸੁਣਿਆ ਤੇ ਇਹ ਸਾਰੇ ਵਕ ਵਕ ठाਵਾਂ ਤੇ ਪਹੁੰਚ ਗਏ ਸੀ ਤੇ ਸਾਡੀ ਟੀਮਾਂ ਨੇ 5 ਤੋਂ 6 ਟੀਮਾਂ ਨੇ 올 ਨਾਈਟ ਰੇਡਸ ਕੀਤੀਆਂ ਹੈਗੀਆਂ ਇਹਨਾਂ ਦੇ ਸਾਰੇ ਜਿਹੜੇ ਠਿਕਾਣੇ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਟੈਕਨੀਕਲ ਸਰਵੇਲੈਂਸ এজ ਉਹਨੇ ਸਾਡੀ ਬਹੁਤ ਹੈਲਪ ਕੀਤੀ ਤੇ ਮੋਸਟ ਇੰਪੋਰਟੈਂਟਲੀ ਜਿਹੜੀ ਸਾਡੀ ਇਹ ਟੀਮ ਹੈ ਇਹਦੀ ਮਿਹਨਤ ਔਰ ਇੱਕ ਜ਼ੀਲ ਜਿਹਨੂੰ ਮੈਂ ਕਹਿੰਦੀ ਜਨੂੰਨ ਕਿ ਨਹੀਂ ਅਸੀਂ ये फैमिली इन्ना एक मंदभा की घटना हुई है ते पुलिस का ये काम है कि असि अपनी ड्यूटी सही तरीके नाल करके वो फैमिली नू थोड़ा जा जालीस प्रोवाइड कर सी उस एक जुनून के साथ इन सारे साजमान ने काम किया चौबीस घंटे तो भी घट समय अंदर गुस्सा न फड़ा